ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚ ਜਾਂ ਉਹਨਾਂ ਦੇ ਪਰਿਵਾਰ ਦੀਆਂ ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ ਨੇ। ਨੋਟ ਕਰਨ ਵਾਲੀਆਂ ਬਾਤਾਂ ਨੇ ਜੀ, ਕਿਉਂਕਿ ਸਾਡੀ ਥੋੜ੍ਹੀ ਥੋੜ੍ਹੀ ਸ਼ਬਦਾਵਲੀ ਨਾ ਸਾਡਾ ਇਤਿਹਾਸ ਵਿਗਾੜ ਕੇ ਰੱਖ ਦਿੰਦੀ ਹੈ ਕਈ ਵਾਰੀ। ਗੁਰੂ ਸਾਹਿਬ ਜੀ ਦਾ ਬਲੀਦਾਨ ਨਹੀਂ ਹੋਇਆ। ਗੁਰੂ ਸਾਹਿਬ ਜੀ ਦਾ ਬਲੀਦਾਨ ਆਪਾਂ ਵਰਤ ਦਿੰਦੇ ਹਾਂ ਨਾ ਜੀ ਬੋਲ ਕਈ ਵਾਰੀ ਕਿ ਗੁਰੂ ਤੇਗ ਬਹਾਦਰ ਜੀ ਨੇ ਬਲੀਦਾਨ ਦਿੱਤਾ, ਸਾਹਿਬਜ਼ਾਦਿਆਂ ਦਾ ਬਲੀਦਾਨ ਨਹੀਂ। ਬਲੀ ਦਾ ਜਿਹੜਾ ਜਿਹੜਾ ਪੱਖ ਹੈ ਨਾ, ਉਹ ਹਿੰਦੂ ਧਰਮ ਦੇ ਵਿੱਚ ਹੈ। ਉਹ ਬਲੀ ਦੇਣ ਦਾ ਪ੍ਰਬੰਧ, ਉਹ ਝੋਟਿਆਂ ਦੀ ਬਲੀ ਦੇਣ, ਬੰਦਿਆਂ ਦੀ ਬਲੀ ਦੇਣ, ਤਰ੍ਹਾਂ ਤਰ੍ਹਾਂ ਦੇ ਜਾਨਵਰਾਂ ਦੀ ਬਲੀ ਦੇਣ, ਗੁਰਮਤਿ ਦੇ ਘਰ ਵਿੱਚ ਬਲੀ ਦੇਣ ਦਾ ਕੋਈ ਸਿਧਾਂਤ ਨਹੀਂ ਹੈਗਾ। ਇਸ ਸਿਧਾਂਤ ਇਸ ਘਰ ਵਿੱਚ ਹੈਗਾ ਕਿ ਆਪਣਾ ਆਪ ਕੁਰਬਾਨ ਕਰ ਦੇਣਾ, ਸ਼ਹਾਦਤ ਦੇ ਦੇਣੀ। ਜਿਸ ਜਿਸ ਬਚਨ ਦੇ ਬਦਲੇ ਗੁਰੂ ਸਾਹਿਬ ਜੀ ਨੇ ਆਪਣਾ ਆਪ ਕੁਰਬਾਨ ਕੀਤਾ, ਉਹਦੀ ਇੱਕ ਸ਼ਹਾਦਤ ਦਾ ਇਹ ਸਬੂਤ ਹੈ ਜਿਹਦੇ ਬਦਲੇ ਕੁਰਬਾਨੀ ਕੀਤੀ, ਉਸ ਵੱਲ ਧਿਆਨ ਰੱਖੋ। ਗੁਰੂ ਸਾਹਿਬ ਜੀ ਨੇ ਕੁਰਬਾਨੀ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਧਾਂਤ ਨੂੰ ਕਾਇਮ ਰੱਖਣ ਵਾਸਤੇ। ਗੁਰੂ ਤੇ ਅਰਜਨ ਸਾਹਿਬ ਮਹਾਰਾਜ ਜੀ ਤੱਤੀ ਤਵੀ ਤੇ ਬੈਠ ਗਏ, ਸ਼ਹਾਦਤ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੇਕਰ ਕਿਹਾ ਸੀ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਧੱਕੇ ਨਾਲ ਜਨੇਊ ਪਾਉਣਾ ਨਹੀਂ, ਗੁਰੂ ਤੇਗ ਬਹਾਦਰ ਜੀ ਕਹਿੰਦੇ ਧੱਕੇ ਨਾਲ ਜਨੇਊ ਲੈਣ ਵੀ ਨਹੀਂ ਦੇਣਾ। ਉਸ ਧੱਕੇ ਦੇ ਖਿਲਾਫ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਹੈ। ਤੇ ਇਹ ਸ਼ਹਾਦਤ ਸਿੱਖ ਧਰਮ ਦੇ ਵਿੱਚ ਸ਼ਹਾਦਤਾਂ ਦਾ ਪ੍ਰਸੰਗ ਹੈ, ਯਾਦ ਰੱਖਣ ਯੋਗ ਬਾਤਾਂ ਹੈ। ਤੇ ਬੜੇ ਸਿਆਣੇ ਸੂਝਵਾਨ ਬੈਠੇ ਹੋ, ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਆਪਾਂ ਬਦਲਾ ਹੀ ਹੈ, ਬਦਲਣਾ ਹੀ ਹੈ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਸਿਰ ਤੇ ਬੈਠੀਆਂ ਉਹ ਤੇ ਜਾਣ ਬੁੱਝ ਕੇ ਕਹਿੰਦੀਆਂ ਨੇ ਬਲੀਦਾਨ ਕਹੋ, ਇਹਨਾਂ ਦਾ ਸਿਧਾਂਤ ਵਿਗੜ ਜਾਵੇ, ਇਹਨਾਂ ਦਾ ਰੂਪ ਵਿਗੜ ਜਾਵੇ, ਤਾਂ ਹੀ ਤਾਂ ਉਹਨਾਂ ਨੇ ਆਹ ਨਾਮ ਦਿੱਤਾ ਹੈ ਜੀ ਵੀਰ ਬਾਲ ਦਿਵਸ। ਤੇ ਉਹ ਸਾਡੇ ਬਾਲ ਹੈ, ਉਹ ਬਾਲ ਨੇ ਜੀ। ਇੱਥੇ ਬਾਲ ਬਥੇਰੇ ਨੇ, ਚਾਕਲੇਟ ਦਾ ਲਾਲਚ ਦਿਓ ਤੇ ਜੋ ਮਰਜ਼ੀ ਉਹਨਾਂ ਦੇ ਕੋਲੋਂ ਕਰਵਾ ਲਵੋ। ਉਹਨਾਂ ਦੇ ਸਾਹਮਣੇ ਲਾਲਚ ਦਿੱਤੇ ਗਏ ਤੇ ਸਾਰੇ ਲਾਲਚ ਜਦੋਂ ਛੋਟੀ ਬਾਰੀ ਦੇ ਰਾਹੀਂ ਆਪਣੇ ਚਰਨ ਅੱਗੇ ਰੱਖੇ ਨਾ ਬਾਬਾ ਜੋਰਾਵਰ ਸਿੰਘ ਨੇ, ਉਹ ਸਿਧਾਂਤ ਸੀ ਸੂਬਾ ਸਰਹੰਦ ਵਜ਼ੀਰ ਖਾਂ, ਜੋ ਮਰਜ਼ੀ ਲਾਲਚ ਦੇਵੀਂ, ਇਹ ਸਾਰੇ ਲਾਲਚ ਮੇਰੀ ਜੁੱਤੀ ਦੇ ਥੱਲੇ। ਉਹ ਸਿਧਾਂਤ ਸੀ ਇੱਕ। ਸੋ ਇੱਕ ਬਚਨ।